ਅਸੀਂ ਮੌਜੂਦ ਹਾਂ Moga ਦੇ ਬੱਸ ਸਟੈਂਡ ਦੇ ਵਿੱਚ, ਜਿੱਥੇ ਕਿ ਲੋਕ ਪਹੁੰਚੇ ਹੋਏ, ਸਵਾਰੀਆਂ ਪਹੁੰਚੇ ਹੋਏ ਨੇ। ਕਿਹਾ ਜਾਂਦਾ ਕਿ ਜ਼ਿੰਦਗੀ ਦਾ ਸਫ਼ਰ ਸ਼ੁਰੂ ਕਰਦੇ ਹਾਂ ਅਸੀਂ, ਬੱਸ ਸਟਾਪ ਤੋਂ ਬੱਸ ਚੜ੍ਹ ਕੇ ਅਗਾਂਹ ਸਫ਼ਰ 'ਤੇ ਜਾਂਦੇ ਹਾਂ, ਪਰ ਇਸ ਵਕਤ ਅਸੀਂ ਇੱਕ ਸਰਕਾਰ ਚੁਣਨ ਜਾ ਰਹੇ ਹਾਂ ਜਿਹਨੂੰ ਮਹਾਂ ਪੰਚਾਇਤ ਕਹਿਣ ਦਾ, ਦੇਸ਼ ਦੀ ਸਭ ਤੋਂ ਵੱਡੀ ਸਰਕਾਰ ਜਿਹੜੀ ਮਹਾਂ ਪੰਚਾਇਤ ਹੁੰਦੀ ਆ, ਉਹ ਚੁਣਨ ਜਾ ਰਹੇ ਹਾਂ। ਲੋਕਾਂ ਕੋਲ ਗੱਲਬਾਤ ਕਰਦੇ ਹਾਂ ਉਸ ਬਾਰੇ ਕੀ ਕਹਿਣਾ, ਇਸ ਵਾਰ ਵੋਟ ਕੀ ਸੋਚ ਕੇ ਪਾਉਣਗੇ, ਧਰਮ ਦੇ ਨਾਮ ਤੇ ਪਾਉਣਗੇ, ਜਾਤ ਦੇ ਨਾਮ ਤੇ ਪਾਉਣਗੇ ਜਾਂ ਵਿਕਾਸ ਦੇ ਨਾਮ ਤੇ ਪਾਉਣਗੇ। ਸਾਡੇ ਕੁਝ ਲੋਕ ਮੌਜੂਦ ਨੇ, ਗੱਲਬਾਤ ਕਰਦੇ, ਕੀ ਕਹਿਣਾ। ਵੀਰ ਜੀ, ਕੀ ਨਾਮ ਹੈ ਤੁਹਾਡਾ?
ਪ੍ਰਿਤਪਾਲ ਸਿੰਘ ਜੀ।
ਪ੍ਰਿਤਪਾਲ ਸਿੰਘ ਜੀ, ਵੋਟਾਂ ਆ ਗਈਆਂ, ਚੁਣਾਵ, ਕੀ ਕਹਿਣਾ ਚਾਹੋਗੇ?
ਵੇਖੋ ਜੀ, ਵੋਟਾਂ ਆ ਗਈਆਂ, ਜੋ ਇਹ ਵੀ ਸਰਕਾਰ ਅਸੀਂ 10 ਸਾਲ ਵੇਖੀ ਆ, ਮੋਦੀ ਸਰਕਾਰ 10 ਸਾਲ ਵੇਖੀ ਆ। 10 ਸਾਲ ਦੇ ਜੋ ਦੰਗਾ ਫਸਾਦ ਇਹਨੇ ਕਰਾਇਆ, ਸਰਕਾਰ ਨੇ ਕਰਾਇਆ। ਮੈਂ ਹਾਲੇ ਤੱਕ, ਮੇਰੀ ਵੀ ਉਮਰ ਇਸ ਵਕਤ 65 ਸਾਲ ਦੀ ਹੋ ਗਈ, ਮੈਂ ਹਾਲੇ ਤੱਕ ਕੋਈ ਸਰਕਾਰ ਨਹੀਂ ਵੇਖੀ ਵੀ ਜਿਹਨੇ ਦੰਗਾ ਫਸਾਦ ਇੰਨਾ ਕਰਾਇਆ ਹੋਵੇ। ਇੰਡੀਆ ਦੇ ਵਿੱਚ ਇੰਡੀਆ ਨੂੰ ਸਿਰ ਤੋਂ ਥੱਲੇ ਸੁੱਟਣ ਵਾਲੀ ਇਹ ਮੋਦੀ ਸਰਕਾਰ ਆ, ਜਿਹਨੇ ਇੰਡੀਆ ਨੂੰ ਥੱਲੇ ਸੁੱਟਿਆ। ਇਹ ਜੋ ਮਰਜ਼ੀ ਆਪਣੇ ਪੈਸੇ ਦੇ ਦਮ ਦੇ ਵਿੱਚ ਇਹ ਸਰਕਾਰ ਕਹੀ ਜਾਵੇ, ਆਪਣੇ ਪੈਸੇ ਦੇ ਦਮ ਦੇ ਵਿੱਚ ਵੱਡੇ ਵੱਡੇ ਇਸ਼ਤਿਹਾਰ ਲਵਾ ਦੇ ਜਾਂ ਵੱਡੀਆਂ ਵੱਡੀਆਂ ਗੱਲਾਂ, ਵੱਡੇ ਵੱਡੇ ਬੋਰਡਿੰਗ ਲਾ ਦੇਵੇ ਬਈ ਅਸੀਂ ਆਹ ਕਰਤਾ, ਅਸੀਂ ਉਹ ਕਰਤਾ। ਨਹੀਂ, ਜੋ ਕੰਮ ਭਾਰਤ ਦੇ ਲਈ ਮਨਮੋਹਨ ਸਿੰਘ ਨੇ ਕੀਤਾ, ਮੇਰਾ ਖਿਆਲ ਜਾਂ ਉਸ ਤੋਂ ਪਹਿਲੀਆਂ ਸਰਕਾਰਾਂ ਨੇ ਕੀਤਾ, ਉਹਨਾਂ ਨੇ ਕੀਤਾ। ਇਹਨੇ ਧਰਮ ਦੇ ਨਾਂ 'ਤੇ ਲੋਕਾਂ ਨੂੰ ਲੜਾਇਆ, ਧਰਮ ਦੇ ਨਾਂ 'ਤੇ ਲੋਕਾਂ ਤੋਂ ਵੋਟਾਂ ਮੰਗੀਆਂ, ਧਰਮ ਦੇ ਨਾਂ 'ਤੇ ਛਿੱਤਰੋ ਛਿੱਤਰੀ ਹੋਏ ਆ। ਇਸ ਕਰਕੇ ਸਾਡੀ ਇਹੀ ਸੋਚ ਆ, ਰਲਵੀਂ ਮਿਲਵੀਂ ਸਰਕਾਰ ਬਣੇ, ਇੱਕ ਤਰਫਾ ਸਰਕਾਰ ਕਿਸੇ ਦੀ ਨਾ ਬਣੇ। ਜੇ ਟੁੱਟਵੀਂ ਸਰਕਾਰ ਬਣੂਗੀ, ਲੋਕਾਂ ਨੂੰ ਫਾਇਦਾ ਹੋਊਗਾ। ਜੇ ਟੁੱਟਵੀਂ ਸਰਕਾਰ ਨਹੀਂ ਬਣੀ, ਲੋਕਾਂ ਨੂੰ ਨਹੀਂ ਫਾਇਦਾ ਹੋਣਾ, ਲੋਕਾਂ ਨੇ ਉਹੀ ਕੁੱਟ ਖਾਣੀ ਸਰਕਾਰ ਤੋਂ।
ਯਾਨੀ ਕਿ ਵਿਰੋਧੀ ਧਿਰ ਸਟਰੋਂਗ ਚਾਹੀਦੀ ਆ।
ਬਿਲਕੁਲ ਜੀ, ਵਿਰੋਧੀ ਧਿਰ ਸਟਰੋਂਗ ਹੋਊਗੀ। ਇਹ ਨਹੀਂ ਹੈ ਜਦੋਂ ਟੁੱਟਵੀਂ ਸਰਕਾਰ, ਖਿਚੜੀ ਸਰਕਾਰ ਬਣੂਗੀ, ਵਿਰੋਧੀ ਧਿਰ ਜਿਹੜੀ ਬਣੂਗੀ ਉਹ ਸਟਰੋਂਗ ਹੀ ਹੋਊਗੀ।
ਮਹਿੰਗਾਈ ਵਧੀਆ?
ਮਹਿੰਗਾਈ ਬਹੁਤ ਵਧੀਆ ਜੀ। ਮਹਿੰਗਾਈ ਦਾ ਤਾਂ ਇੰਨਾ ਮੈਂ ਤੁਹਾਨੂੰ ਦੱਸ ਦਿੰਦਾ, ਕਿਹੜੀ ਚੀਜ਼ ਤੁਸੀਂ ਕਹਿੰਦੇ ਹੋ ਘੱਟ ਆ? ਸਰਕਾਰ ਕਿਹੜੀ ਚੀਜ਼, ਕੋਈ ਇੱਕ ਚੀਜ਼ ਦੱਸ ਦੇਵੇ ਘੱਟ ਆ। ਸਰਕਾਰ ਨੇ ਤਾਂ ਇਹੋ ਜਿਹਾ ਲੋਕਾਂ ਦਾ ਬਜਟ ਖਰਾਬ ਕਰਤਾ ਵੀ ਹੁਣ ਲੋਕ ਮਜਬੂਰ ਆ, ਵੀ ਇੰਡੀਆ ਛੱਡਣ ਨੂੰ ਮਜਬੂਰ ਆ ਜੀ ਲੋਕ, ਇਹੋ ਜਿਹਾ ਹਾਲ ਹੋਇਆ।
ਬਹੁਤ ਬਹੁਤ ਬੁਰਾ ਹਾਲ ਆ। ਵੀਰ ਜੀ, ਕੀ ਨਾਮ ਤੁਹਾਡਾ?
ਅਸੀਂ ਤਾਂ ਵੀਰ ਜੀ ਇਹੀ ਕਹਿੰਦੇ ਆ, ਬੇਰੁਜ਼ਗਾਰੀ ਬਹੁਤ ਵਧੀ ਹੈ ਜੀ।
ਤੁਸੀਂ ਵੀ ਨੌਜਵਾਨ ਹੋ, ਇਸ ਵਾਰ ਸਰਕਾਰ ਚੁਣਨੀ ਆ, ਵੋਟ ਪਾਉਣ ਜਾ ਰਹੇ ਹੋ, ਕਿਵੇਂ ਲੱਗਦਾ, ਕੀ ਸੋਚ ਕੇ ਵੋਟ ਪਾਓਗੇ?
ਹਾਂ, ਨੌਜਵਾਨੀ ਬਸ ਤੁਰੇ। ਵੋਟ ਅਸੀਂ ਹੁਣ ਕੀ ਪਾਈ ਹੈ ਜੀ, ਅਸੀਂ ਤਾਂ ਅਕਾਲੀ ਸਰਕਾਰ ਕਹਿੰਦੇ ਫੇਰ ਆ ਜੀ। ਇਹ ਭਗਵੰਤ ਮਾਨ ਨੇ ਜਮਾਂ ਬੇੜਾ ਗਰਕ ਕਰ ਛੱਡਿਆ ਜੀ।
ਇਹ ਸੈਂਟਰ ਦੀ ਸਰਕਾਰ ਆ, ਦਿੱਲੀ ਦੀਆਂ ਵੋਟਾਂ ਹੋਣਗੀਆਂ,
ਦਿੱਲੀ, ਇਹ ਤਾਂ ਦਿੱਲੀ ਦੀਆਂ ਵੋਟਾਂ ਹੈਗੀਆਂ, ਕੋਈ ਨਹੀਂ, ਇਹੀ ਵੋਟਾਂ ਹੀ ਪਾਵਾਂਗੇ। ਸਾਡਾ ਕਹਿਣ ਦਾ ਭਾਵ ਹੈ ਬੇਰੁਜ਼ਗਾਰੀ ਬਹੁਤ ਵਧੀਆ ਹੈ, ਸਰਕਾਰ ਨੂੰ ਇਹ ਚਾਹੀਦਾ ਵੀ ਸਾਨੂੰ ਕੰਮ ਦੇਵੇ, ਠੀਕ ਹੈ ਨਾ, ਰੁਜ਼ਗਾਰ ਮਿਲਣਾ ਚਾਹੀਦਾ ਸਾਨੂੰ ਜੀ, ਪੜ੍ਹੇ ਲਿਖੇ ਹੈਗੇ ਜੀ।
ਰੋਜ਼ਗਾਰ ਮਿਲਣਾ ਚਾਹੀਦਾ, ਰੋਜ਼ਗਾਰ। ਵੀਰ ਜੀ, ਕੀ ਨਾਮ ਤੁਹਾਡਾ ਜੀ?
ਬਲਦੇਵ ਸਿੰਘ ਆ ਜੀ, ਚੱਕ ਕਿਸਾਨਾ ਪਿੰਡ ਆ ਜੀ, ਧਰਮਕੋਟ ਹਲਕੇ ਦਾ।
ਵੀਰੇ, ਕਿੱਥੋਂ ਰਹਿਣ ਵਾਲੇ ਤੁਸੀਂ? ਧਰਮਕੋਟ ਤੋਂ ਆਏ ਆ।
ਹਾਂਜੀ ਹਾਂਜੀ।
ਕਿਵੇਂ ਲੱਗਦਾ ਵੀ ਵੋਟ ਕਿਹਨੂੰ ਪਾਉਣੀ ਚਾਹੀਦੀ ਆ?
ਦੇਖੋ ਜੀ, ਅਸੀਂ ਪਹਿਲਾਂ ਇਮਾਨਦਾਰ ਸਮਝ ਕੇ ਵੋਟ ਪਾਈ ਸੀ ਆਮ ਆਦਮੀ ਪਾਰਟੀ ਨੂੰ ਵੀ ਬਹੁਤ ਇਮਾਨਦਾਰ ਸਰਕਾਰ ਹੈ, ਪਰ ਇਹਨਾਂ ਨੇ ਦੇਖੋ ਜੀ, ਇਹ ਗਰੀਬਾਂ ਦੇ ਹੱਕ ਵਿੱਚ ਬਿਲਕੁਲ ਸਰਕਾਰ ਨਹੀਂ ਖਰੀ ਉਤਰੀ। ਅਸੀਂ ਸਾਡੇ ਦੋ ਘਰ ਇਨਕੁਆਇਰ ਹੋਏ ਆ ਰੋਡ ਵਿੱਚ, ਨਵਾਂ ਰੋਡ ਨਿਕਲ ਰਿਹਾ ਉੱਥੋਂ, ਉਹਦੇ ਵਿੱਚ ਦੋ ਘਰ ਆਏ ਸੀ ਘੇਰੇ ਵਿੱਚ। ਅਸੀਂ 509 ਗੇੜੇ ਡੀਸੀ ਦਫ਼ਤਰ ਦੇ ਮਾਰ ਚੁੱਕੇ ਹਾਂ ਵੀ ਅੱਜ ਵੀ ਮੈਂ ਡੀਸੀ ਦਫ਼ਤਰ ਵਿੱਚੋਂ ਹੀ ਆਇਆ ਕਾਗਜ਼ ਪੱਤਰ ਲੈ ਕੇ। ਸਾਡੀ ਕੋਈ ਕਿਤੇ ਸੁਣਵਾਈ ਨਹੀਂ ਹੋ ਰਹੀ ਜੀ। ਇਹ ਸਰਕਾਰ ਗਰੀਬਾਂ ਦੇ ਹੱਕ 'ਚ ਘੱਟ ਤੇ ਦਲ ਬਦਲੂਆਂ ਦੇ ਹੱਕ 'ਚ ਜ਼ਿਆਦਾ। ਇਸ ਨੇ ਇੱਕ ਬੰਦਾ ਦਲ ਬਦਲੂ ਉੱਥੋਂ ਲੈ ਲਿਆ। ਉਸ ਨੇ ਪਹਿਲਾਂ ਪਾਸਪੋਰਟ ਸਕੈਨ ਘਟਾਲਾ ਕੀਤਾ ਸੀ ਗੁਰਦਿਆਲ ਸਿੰਘ ਬੁੱਟਰ ਨੇ, ਉਸ ਨੇ ਹੁਣ ਰੋਡ ਸਕੈਨ ਘਟਾਲਾ ਕਰ ਲਿਆ। ਅਸੀਂ ਆਪਦੇ ਪੈਸਿਆਂ ਵਾਸਤੇ ਥਾਂ ਥਾਂ ਠੋਕਰਾਂ ਖਾ ਰਹੇ ਹਾਂ ਜੀ, ਥਾਂ ਥਾਂ ਤੇ ਜਾ ਰਹੇ ਹਾਂ, ਸਾਡੀ ਕਿਸੇ ਪਾਸੇ ਸੁਣਵਾਈ ਨਹੀਂ ਹੋ ਰਹੀ ਜੀ।
ਸੁਣਵਾਈ ਨਹੀਂ ਹੋ ਰਹੀ ਜੀ, ਕਿਸੇ ਨੂੰ ਵੋਟ ਨਹੀਂ ਪਾਓਗੇ ਫਿਰ ਇਸ ਵਾਰ?
ਨਹੀਂ ਜੀ, ਕਿਸੇ ਪਾਸੇ ਸੁਣਵਾਈ ਨਹੀਂ। ਇਸ ਹਿਸਾਬ ਨਾਲ ਜੀ ਵੋਟ ਪਾਉਣ ਨੂੰ ਜੀਅ ਨਹੀਂ ਕਰਦਾ ਜੀ ਹੁਣ। ਹਾਂਜੀ।
ਵੀਰ ਜੀ, ਹੋਰ ਵੀ ਭਾਈ ਸਾਹਿਬ ਦੇ। ਵੀਰ ਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਂ ਸਾਰ ਸਿੰਘ ਕਾਲਾ ਜੀ।
ਹਾਂ ਸਰ, ਤੁਸੀਂ ਕਿੱਥੋਂ ਆਏ ਹੋ ਜੀ?
ਅਸੀਂ ਤਾਂ ਜੀ ਆਏ ਆ ਇੱਥੇ ਡੀਸੀ ਦਫ਼ਤਰ ਆਏ ਸੀ, ਉਹ ਜਿਹੜਾ ਇੱਥੇ ਘਟਾਲਾ ਹੋਇਆ ਵਾ, ਤੇ ਅਸੀਂ ਸੀਐਮ ਮਾਨ ਦਾ ਮੈਂ ਅਤੇ ਵੋਟਿੰਗ ਦੇ ਵਿੱਚ ਏਜੰਟ ਵੀ ਰਿਹਾ, ਸੀਐਮ ਮਾਨ ਦੀ ਸਪੋਰਟ ਕੀਤੀ, ਪਰ ਇੱਥੇ ਜਿਹੜਾ ਅਮਰੂਦ ਘਟਾਲਾ ਮੋਹਾਲੀ ਹੋਇਆ ਨਾ, ਉਸ ਤੋਂ ਵੱਡਾ ਧਰਮਕੋਟ ਜ਼ਿਲ੍ਹਾ Moga ਵਿੱਚ ਹੋਇਆ ਵਾ। ਇਹ ਜੇ ਕੋਈ ਮੈਂ ਮੂੰਹ ਜ਼ਬਾਨੀ ਦੱਸ ਦੇਣਾ, 400-500 ਕਰੋੜ ਰੁਪਈਆ ਬਲਜੀਤ ਪਟਵਾਰੀ, ਨਵਦੀਪ ਪਟਵਾਰੀ ਕਹਿੰਦੀ ਮਾਂ ਦੇ ਕਹਿੰਦੀ ਗਾਂਹ ਹੈਗਾ ਵਾ, ਪਰ ਉਹਦੀ ਕੋਈ ਕਾਰਵਾਈ। ਮੈਂ ਸੀਐਮ ਸਾਹਿਬ ਨੂੰ ਵੀ ਜਾ ਕੇ ਦੱਸ ਗਿਆ, ਮਿਲ ਕੇ ਆਇਆ, ਐਂਬੂਲੈਂਸ ਤੇ ਜਾ ਕੇ ਆਇਆ, ਉਲਟੀਆਂ ਮੇਰੀਆਂ ਲੱਤਾਂ ਤੋੜਦੇ, ਉਲਟੇ ਮੇਰੇ ਪਰਚੇ ਕਰਾ ਦੇ। ਵੀ ਸੀਐਮ ਸਾਹਿਬ ਇਹੋ ਜਿਹੇ ਜਿਹੜੇ ਦਲ ਬਦਲੂ ਲੋਕਾਂ ਨੂੰ ਅੱਗੇ ਕੀਤਾ, ਜਿਹੜੇ ਵੋਟਰ ਸਪੋਰਟਰ ਆ ਉਹਨਾਂ ਦੀ ਕੋਈ ਕਦਰ ਨਹੀਂ ਕੀਤੀ ਗਈ। ਗੁੱਸਾ ਇਸ ਗੱਲ ਦਾ ਵੀ ਜਿਹੜਾ ਨਿਆਂ ਵਾ, ਚਾਹੇ ਈਡੀ ਉਹਨੂੰ ਫੜੇ ਤੇ ਚਾਹੇ ਉਹਨੂੰ ਫੜੇ ਵਿਜੀਲੈਂਸ, ਜਿਹੜੇ ਕਰਪਟ ਲੋਕਾਂ ਨੂੰ ਫੜਨਾ ਚਾਹੀਦਾ, ਅੰਦਰ ਕਰਨਾ ਚਾਹੀਦਾ, ਉਹਨੂੰ ਦੇਵਾਂਗੇ।
ਜਿਹੜਾ ਤੁਹਾਨੂੰ ਇਨਸਾਫ ਦਊਗਾ ਤੁਸੀਂ ਵੋਟ ਉਹਨੂੰ ਦਓਗੇ? ਬਿਲਕੁਲ ਜੀ, ਬਿਲਕੁਲ। ਕਿਤੇ ਲੋਕ ਕਾਫੀ ਪਰੇਸ਼ਾਨ ਦਿਖਾਈ ਦੇ ਰਹੇ ਆ।
ਬਿਲਕੁਲ ਬਿਲਕੁਲ, ਹਾਂਜੀ।
ਹੋਰ ਵੀ ਲੋਕ ਨੇ ਬੱਸ ਸਟਾਪ ਤੇ ਗੱਲਬਾਤ ਕਰਦੇ ਆ ਕਿ ਇਸ ਵਾਰ ਕਿਸ ਨੂੰ ਵੋਟ ਪਾਉਣਗੇ, ਕੀ ਸੋਚ ਕੇ ਵੋਟ ਪਾਈ ਜਾਊਗੀ। ਆ ਜਾ ਬਾਈ ਜੀ, ਕੀ ਨਾਮ ਤੁਹਾਡਾ ਜੀ?
ਬਲਦੇਵ ਸਿੰਘ।
ਬੜੇ ਕਿੱਥੋਂ ਰਹਿਣ ਵਾਲੇ ਹੋ?
ਦਾਤਾ ਪਿੰਡ।
ਵੋਟਾਂ ਆ ਗਈਆਂ, ਕੀ ਸੋਚ ਕੇ ਵੋਟ ਪਾਉਂਗੇ? ਧਰਮ ਦੇ ਨਾਮ ਤੇ, ਜਾਤ ਦੇ ਕਿ ਵਿਕਾਸ ਦੇ ਨਾਮ ਤੇ?
ਵਿਕਾਸ ਦੇ ਨਾਲ ਜੀ।
ਵਿਕਾਸ ਦੇ ਨਾਮ ਤੇ। ਪਹਿਲਾਂ ਵਿਕਾਸ ਹੋਇਆ ਕਿ ਸਰਕਾਰ ਵੱਲੋਂ?
ਹੋਇਆ ਜੀ।
ਦਿੱਲੀ ਸਰਕਾਰ ਬਣ ਰਹੀ, ਵੱਡੀ ਸਰਕਾਰ ਬਣ ਜਾ ਰਹੀ ਆ, ਹੋਇਆ ਵਿਕਾਸ ਕਿ ਨਹੀਂ?
ਹਾਂਜੀ, ਹੋਇਆ ਜੀ।
ਹੋਰ ਪਤਾ ਵੀਰ ਜੀ, ਕੀ ਨਾਮ ਤੁਹਾਡਾ ਜੀ? ਕੀ ਨਾਮ ਤੁਹਾਡਾ? ਕੀ ਨਾਮ ਤੁਹਾਡਾ?
ਸ਼ਕਤੀਪਾਲਪੁਰੀ।
ਪੁਲਿਸ ਸਾਹਿਬ, ਵੋਟ ਪਾਉਂਗੇ ਇਸ ਵਾਰ?
ਪਾਵਾਂਗੇ ਜੀ, ਪਾਵਾਂਗੇ, ਜ਼ਰੂਰ ਪਾਵਾਂਗੇ।
ਕੀ ਸੋਚ ਕੇ ਵੋਟ ਪਾਉਂਗੇ? ਧਰਮ ਦੇ ਨਾਮ ਤੇ, ਜਾਤ ਦੇ ਕਿ ਵਿਕਾਸ ਦੇ ਨਾਮ ਤੇ?
ਵਿਕਾਸ ਵਿਕਾਸ ਦੇ ਨਾਮ ਤੇ ਜੀ।
ਪਹਿਲਾਂ ਵਿਕਾਸ ਹੋਇਆ ਕਿ ਸਰਕਾਰ ਵੱਲੋਂ?
ਹੋਇਆ ਵਾ ਜੀ।
ਕਿੰਨਾ ਕੁ ਵਿਕਾਸ ਹੋਇਆ ਜੀ?
ਠੀਕ ਹੋਇਆ ਵਾ ਜੀ, ਵਧੀਆ ਹੋਇਆ ਵਾ।
ਭਾਈ ਤੁਸੀਂ ਵੀ ਬੈਠੇ ਹੋ, ਸਰਕਾਰਾਂ ਨੇ ਵਾਅਦੇ ਕਰਦੀਆਂ ਖਾਸ ਤੌਰ ਲੇਡੀਜ਼ ਨਾਲ ਵੀ ਆਹ ਕਰਾਂਗੇ, ਤੁਹਾਡੇ ਕੋਈ ਮਿਲਿਆ?
ਹਾਂਜੀ ਹਾਂਜੀ, ਬਹੁਤ ਜ਼ਿਆਦਾ ਹੋਇਆ, ਹਾਂਜੀ।
ਕਿਸ ਦੇ ਨਾਮ ਤੇ ਵੋਟ ਪਾਉਂਗੇ, ਵਿਕਾਸ ਦੇ ਨਾਮ ਤੇ ਕਿ ਧਰਮ ਦੇ ਨਾਮ ਤੇ?
ਵਿਕਾਸ ਦੇ ਨਾਮ 'ਤੇ।
ਬਿਲਕੁਲ, ਵਿਕਾਸ ਦੇ ਨਾਮ ਤੇ ਵੋਟ ਪਾਉਣਗੇ। ਹੋਰ ਵੀ ਲੋਕ ਨੇ, ਗੱਲਬਾਤ ਵੀ ਕਰਦੇ ਆ ਉਹ ਇਸ ਬਾਰੇ ਕੀ ਕਹਿੰਦੇ ਆ, Punjab ਦੀ ਸਰਕਾਰ, ਸੈਂਟਰ ਕੇਂਦਰ ਦੀ ਸਰਕਾਰ ਬਣ ਜਾ ਰਹੀ ਹੈ, ਕੀ ਕਹਿਣਾ ਉਹਨਾਂ ਦਾ? ਵੀਰ ਜੀ, ਕੀ ਨਾਮ ਹੈ ਤੁਹਾਡਾ? ਕੀ ਨਾਮ ਤੁਹਾਡਾ ਜੀ?
ਸਤਪਾਲ ਸਿੰਘ ਜੀ।
ਬਸ ਵੋਟਾਂ ਆ ਗਈਆਂ, ਕੀ ਸੋਚ ਕੇ ਵੋਟ ਪਾਉਂਗੇ? ਧਰਮ ਦੇ ਨਾਮ ਤੇ, ਜਾਤ ਕੇ ਵਿਕਾਸ ਦੇ ਨਾਮ ਤੇ? ਕੀ ਹੋਣਾ ਚਾਹੀਦਾ ਦੇਸ਼ ਦੇ ਵਿੱਚ ਆਪਣੇ?
ਨਹੀਂ ਨਹੀਂ, ਆਪਣੀ ਆਪਣੀ ਆਜ਼ਾਦ ਉਮੀਦਵਾਰ ਆ, ਕੋਈ ਵੋਟ ਪਾਉਣ ਜਿਹੜੀ ਮਰਜ਼ੀ।
ਨਹੀਂ ਨਹੀਂ, ਮੈਂ ਨਹੀਂ ਕਿਹਾ ਕਿਸੇ ਪਾਰਟੀ ਨੂੰ ਪਾਓ, ਵੀ ਕੀ ਸੋਚ ਕੇ ਵੋਟ ਪਾਉਂਗੇ, ਕੀ ਹੋਣਾ ਚਾਹੀਦਾ ਦੇਸ਼ ਦੇ ਵਿੱਚ?
ਵਿਕਾਸ ਹੋਣਾ ਚਾਹੀਦਾ, ਮਹਿੰਗਾਈ ਘਟਣੀ ਚਾਹੀਦੀ ਕਿ ਨਹੀਂ?
ਹਾਂਜੀ, ਘਟਣੀ ਚਾਹੀਦੀ ਮਹਿੰਗਾਈ ਜੀ।
ਜਿਹੜਾ ਮਹਿੰਗਾਈ ਘਟਾਊਗਾ ਉਹਨੂੰ ਵੋਟ ਪਾਉਂਗੇ?
ਹਾਂਜੀ ਹਾਂਜੀ।
ਵੀਰੇ, ਕੀ ਨਾਮ ਤੁਹਾਡਾ?
ਰਮਨਦੀਪ ਕੌਰ।
ਤੁਸੀਂ ਵੋਟ ਪਾਈ ਕਿਤੇ?
ਨਹੀਂ।
ਇਸ ਵਾਰੀ ਪਾਉਂਗੇ?
ਨਹੀਂ, ਹਲੇ ਵੋਟ ਕਾਰਡ ਸਾਡਾ ਬਣਿਆ ਨਹੀਂ ਹੋਇਆ ਇੱਧਰ।
ਨਹੀਂ। ਵੀਰ ਜੀ, ਕੀ ਨਾਮ ਹੈ ਤੁਹਾਡਾ?
ਸਵਰਨ ਸਿੰਘ ਜੀ।
ਵੀ ਲੋਕ ਸਭਾ ਚੋਣਾਂ ਆ ਗਈਆਂ, ਸੈਂਟਰ ਗਵਰਨਮੈਂਟ ਦੀ ਚੋਣਾਂ ਆ ਗਈਆਂ, ਇਸ ਵਾਰ ਵੋਟ ਪਾਉਂਗੇ ਕਿਸ ਚੀਜ਼ ਨਾਲ, ਧਰਮ ਦੇ ਨਾਮ ਤੇ, ਜਾਤ ਦੇ ਨਾਮ ਤੇ ਜਾਂ ਵਿਕਾਸ ਦੇ ਨਾਮ ਤੇ?
ਵਿਕਾਸ ਦੇ ਨਾਮ ਤੇ ਪਾਵਾਂਗੇ। ਜੋ ਸਾਡੇ ਦੇਸ਼ ਦਾ ਵਿਕਾਸ ਹੋਵੇ, ਸਾਨੂੰ ਸਖਤ ਸਹੂਲਤਾਂ ਨਾ ਮਿਲਣ, ਮਹਿੰਗਾਈ ਘਟੇ, ਰੁਜ਼ਗਾਰ ਮਿਲੇ, ਸਾਡੇ ਬੱਚੇ ਪੜ੍ਹ ਕੇ ਇੱਥੇ ਹੀ ਕੰਮ ਕਰਨ, ਹਾਂ, ਵਿਦੇਸ਼ਾਂ ਵਿੱਚ ਨਾ ਜਾਣ।
ਵਿਦੇਸ਼ਾਂ ਵਿੱਚ ਨਾ ਜਾਣ।
ਸਾਨੂੰ ਇਹੋ ਜਿਹੇ ਨੇਤਾ ਮਿਲਣੇ ਚਾਹੀਦੇ ਆ ਜਿਵੇਂ ਬਾਹਰਲੇ ਮੁਲਕਾਂ ਦੇ ਉਦਾਹਰਨ ਦੇ ਰਹੇ ਨੇ ਲੋਕ, ਅਸੀਂ ਵੀ ਲੋਕਾਂ ਨੂੰ ਉਦਾਹਰਨ ਦਈਏ ਵੀ ਸਾਡੇ ਇੰਡੀਆ 'ਚ ਜਿਹੜੇ ਆ ਰਹੇ ਨੇ ਉਹ ਇੱਦਾਂ ਦੇ ਬੰਦੇ ਚੁਣ ਕੇ ਆ ਰਹੇ ਨੇ, ਪੜ੍ਹੇ ਲਿਖੇ ਔਰ ਸਮਝਦਾਰ ਬੰਦਿਆਂ ਨੂੰ ਚੁਣਿਆ ਜਾਵੇ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਵਿੱਚ ਕੀ ਨਾਮ ਤੁਹਾਡਾ ਜੀ?
ਰਾਮ ਸ਼ੰਕਰ।
ਵੋਟ ਪਾਉਂਗੇ ਕਿ ਪਾਉਂਦੇ ਵੋਟ?
ਹਾਂਜੀ।
ਕੀ ਸੋਚ ਕੇ ਵੋਟ ਪਾਉਂਗੇ?
ਜੀ।
ਬੱਚਿਆਂ ਦੇ ਭਵਿੱਖ ਨੂੰ, ਵਿਕਾਸ ਨੂੰ ਜਾਂ ਧਰਮ ਦੇ ਨਾਮ ਤੇ?
ਵਿਕਾਸ ਨੂੰ, ਬੱਚੇ ਦਾ ਭਵਿੱਖ ਬਣੇ।
ਉਸ ਨੂੰ ਵੋਟ ਪਾਉਂਗੇ। ਵੀਰ ਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਹਰਜੀਤ ਸਿੰਘ ਜੀ।
ਹਰਜੀਤ ਜੀ, ਤੁਸੀਂ ਵੀ ਨੌਜਵਾਨ ਹੋ, ਵੋਟ ਪਾਉਂਦੇ ਆ, ਵੋਟ ਪਾਉਂਦੇ ਆ, ਤੇ ਇਸ ਵਾਰ ਵੋਟ ਕੀ ਸੋਚ ਕੇ ਪਾਉਂਗੇ?
ਹਾਂਜੀ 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 ਭਾਈ, ਵਿਕਾਸ ਨੂੰ ਨਾਂ ਨੂੰ ਪਾਵਾਂਗੇ ਜੀ ਵੋਟ।
ਦਿੱਲੀ ਸਰਕਾਰ ਬਣ ਰਹੀ ਹੈ, ਸੈਂਟਰ ਦੀ ਜਾਣੀ ਕਿ ਸਰਕਾਰ ਬਣ ਰਹੀ, ਮਹਾ ਪੰਚਾਇਤ ਜਿਹਨੂੰ ਕਹਿੰਦੇ ਆਪਾਂ,
ਨਹੀਂ, ਅਸੀਂ ਵਿਕਾਸ ਨੂੰ ਪਾਵਾਂਗੇ ਵੋਟ।
ਜੋ ਵਿਕਾਸ ਕਰਾਵੇਗਾ।
ਹਾਂਜੀ, ਵਿਕਾਸ ਕਰ ਰਿਹਾ ਜਿਹੜਾ ਉਸ ਨੂੰ ਪਾਵਾਂਗੇ ਜੀ।
ਬਿਲਕੁਲ ਜੀ। ਕਹਿੰਦੇ ਕਿ ਧਰਮ ਦੀ ਰਾਜਨੀਤੀ ਵੀ ਚੱਲ ਰਹੀ ਹੈ ਜੀ।
ਨਹੀਂ, ਧਰਮ ਦੀ ਰੀਤੀ ਆਪਾਂ ਵਿਕਾਸ ਦੇ ਨਾਂ ਨੂੰ ਪਾਉਣੀ ਆ।
ਵਿਕਾਸ ਦੇ ਨਾਂ ਤੇ ਵੋਟ ਪਾਣੀ ਜੀ ਆਪਾਂ ਤਾਂ ਜੀ।
ਹਾਂਜੀ, ਜਿਹੜਾ ਵਿਕਾਸ
ਜਿਹੜਾ ਵਿਕਾਸ
10 ਸਾਲ ਦੇ ਵਿੱਚ ਸੈਂਟਰ ਗਵਰਨਮੈਂਟ ਤੋਂ ਕੀ ਮਿਲਿਆ ਤੁਹਾਨੂੰ?
ਸੈਂਟਰ ਗੌਰਮੈਂਟ ਤੋਂ ਸਾਨੂੰ ਕੀ ਮਿਲਣਾ ਜੀ? ਸਾਨੂੰ ਤਾਂ ਜੇ ਆਹ ਖੜੇ ਤੁਹਾਡੇ ਸਾਹਮਣੇ ਦਿਹਾੜੀਦਾਰ ਬੰਦੇ ਆ, ਕੁਛ ਨਹੀਂ ਮਿਲਿਆ। ਉਹੀ ਕੰਮ ਕਰਦੇ ਜਿਹੜਾ 200-400 ਰੁਪਏ, 300 ਰੁਪਏ ਅਸੀਂ ਆਟੋ ਦਾ ਕਿਰਾਇਆ ਦਿੰਦੇ ਆ ਤੇ 500-600 ਦੇ ਵਿੱਚ ਕੀ ਬਣਦਾ ਹੋਊਗਾ ਦੱਸੋ?
ਨਹੀਂ ਬਣਦਾ। ਹੋਰ ਵੀ ਲੋਕ ਨੇ, ਗੱਲਬਾਤ ਕਰਦੇ। ਵੀਰ ਜੀ, ਕੀ ਨਾਮ ਹੈ ਤੁਹਾਡਾ?
ਰਾਮਨਾਥ।
ਵੀਰ ਜੀ, ਵੋਟ ਹਰ ਸਾਲ ਬੜੇ ਬੜੇ ਚਿਰ ਤੋਂ ਪਾ ਰਹੇ ਹੋ ਤੁਸੀਂ। ਦਿੱਲੀ ਸਰਕਾਰ ਵੀ ਬਣੀ ਹੈ, ਸੈਂਟਰ ਗਵਰਨਮੈਂਟ ਬਣੀ, 10 ਸਾਲ ਹੋ ਗਏ ਬੀਜੇਪੀ ਨੂੰ Punjab ਦੇ ਸੈਂਟਰ ਦੇ ਵਿੱਚ। ਇਸ ਵਾਰ ਵੋਟ ਕੀ ਸੋਚ ਕੇ ਪਾਉਂਗੇ? ਵਿਕਾਸ ਨੂੰ ਪਾਉਂਗੇ, ਧਰਮ ਦੇ ਨਾਮ ਤੇ ਕਿ ਜਾਤ ਦੇ ਨਾਮ ਤੇ?
ਅੱਜ ਤਾਂ ਭਾਜਪਾ ਤੋਂ ਬਿਨਾਂ ਜਿਹਨੂੰ ਮਰਜ਼ੀ ਪਾ ਸਕਦੇ, ਭਾਜਪਾ ਨੂੰ ਵੋਟ ਨਹੀਂ ਪਾਉਣੀ, ਨਹੀਂ ਪਾਉਣੀ।
ਨਹੀਂ ਪਾਉਣੀ। ਠੀਕ ਹੈ, ਕਾਰਨ ਕੀ ਰਿਹਾ?
ਕਾਰਨ ਤਕਲੀਫ ਜਿੰਨੀਆਂ ਚਾਹੇ Punjab ਨੂੰ ਖਾਣ ਤੇ ਲੱਗੀ ਹੈ, ਖਤਮ ਕਰਨ ਤੇ ਲੱਗੀ ਹੈ ਭਾਜਪਾ, ਇਸ ਕਰਕੇ ਭਾਜਪਾ ਨੂੰ ਵੋਟ ਨਹੀਂ ਪਾਉਣੀ।
ਨਹੀਂ ਪਾਉਣਗੇ। ਵੀਰ ਜੀ, ਕੀ ਨਾਮ ਤੁਹਾਡਾ ਜੀ?
ਲਾਲ ਸਿੰਘ ਆ ਜੀ।
ਦੱਸ, ਤੁਸੀਂ ਵੋਟ ਪਾਉਂਗੇ ਇਸ ਵਾਰ?
ਇਸ ਬਾਰੇ ਜੀ ਦੇਖਾਂਗੇ ਜੀ। ਕੋਈ
ਦਿੱਲੀ ਸਰਕਾਰ ਬਣ ਰਹੀ, ਵੱਡੀ ਸਰਕਾਰ ਬਣ ਰਹੀ, ਮਹਾ ਪੰਚਾਇਤ।
ਕਿਸੇ ਨੇ ਕੁਛ ਚੰਗਾ ਤਾਂ ਕੀਤਾ ਨਹੀਂ ਗਾ ਦੁਨੀਆ ਦਾ, ਕਿਸੇ ਸਰਕਾਰ ਨੇ ਵੀ ਨਹੀਂ ਕੀਤਾ ਗਾ। ਲੋਕਾਂ ਵਾਸਤੇ ਅਕਾਲੀ ਦਲ ਸਰਕਾਰ ਚੰਗੀ ਸੀ, ਗਰੀਬ ਤਬਕੇ ਵਾਸਤੇ।
ਉਹ ਦਿੱਲੀ ਸਰਕਾਰ ਬਣਦੀ ਹੈ, Punjab ਦੀ ਨਹੀਂ, ਅਕਾਲੀ ਕਾਂਗਰਸ ਦੀ, ਦਿੱਲੀ ਬਣੀ, ਵੱਡੀ ਸਰਕਾਰ ਬਣਨੀ ਆ।
ਦਿੱਲੀ ਕੁਛ ਕੀਤਾ ਹੀ ਨਹੀਂ ਗਾ, ਸੈਂਟਰ ਸਰਕਾਰ ਨੇ ਵੀ ਨਹੀਂ ਕੁਛ ਕੀਤਾ ਗਾ। ਹਾਂ, Punjab ਨੂੰ ਕੁਛ ਨਹੀਂ ਦਿੱਤਾ ਇਹਨਾਂ ਨੇ।
Punjab ਨੂੰ ਕੁਛ ਨਹੀਂ ਮਿਲੇਗਾ।
ਹਾਂ।
ਹੋਰ ਵੀ ਲੋਕ ਨੇ, ਗੱਲਬਾਤ ਕਰਦੇ ਆ। ਵੀਰ ਜੀ, ਕੀ ਨਾਮ ਤੁਹਾਡਾ ਜੀ?
ਮੇਜਰ ਸਿੰਘ ਜੀ।
ਵੋਟ ਪਾਉਂਦੇ ਹੁੰਦੇ ਆ?
ਬਿਲਕੁਲ।
ਇਸ ਵਾਰ ਵੀ ਪਾਉਂਗੇ? ਕੀ ਸੋਚ ਕੇ ਵੋਟ ਪਾਉਂਗੇ?
ਬਿਲਕੁਲ ਪਾਵਾਂਗੇ ਜੀ।
ਕਿਹਨੂੰ ਵੋਟ ਪਾਉਣੀ ਚਾਹੀਦੀ ਆ?
ਅੱਗੇ ਤਾਂ ਪਾਰਟੀ ਦੇ ਨਾਂ ਤੇ ਪਾਉਂਦੇ, ਪਰ ਐਤਕੀ ਕੁਝ ਹੋਰ ਸੋਚਿਆ।
ਹੋਰ ਸੋਚਿਆ।
ਹਾਂ, ਉਹ ਜਿਹੜਾ ਸਾਡਾ ਇੱਕ ਤਜਰਬਾ, ਮਜ਼ਦੂਰ ਜਿਹੜਾ ਨਾ, ਮਜ਼ਦੂਰ ਦੇ ਜਿਹੜੇ ਬਹਿ ਜਾਂਦਾ ਉੱਤੇ ਜਾ ਕੇ ਚੋਰ ਬਹਿੰਦਾ, ਗੱਲੇ ਦੀ ਵੰਡ ਗਲਤ ਕਰਦਾ, ਜੇ ਸਹੀ ਬੰਦਾ ਬੈਠੇ ਤਾਂ ਮਜ਼ਦੂਰ ਤੱਕ ਵੀ ਕੁਛ ਪਹੁੰਚੇ।
ਪਹੁੰਚੇਗਾ, ਬਿਲਕੁਲ ਸਹੀ ਗੱਲ ਆ।
ਮੁਲਾਜ਼ਮਾਂ ਰਿਟਾਇਰ ਹੋ ਜਾਂਦਾ 58 ਸਾਲ 'ਚ, ਮਜ਼ਦੂਰ ਦੀ ਰਿਟਾਇਰਮੈਂਟ ਹੀ ਨਹੀਂ, ਚਾਹੇ ਉਹ ਖੇਤ ਮਜ਼ਦੂਰ ਆ, ਚਾਹੇ ਰਿਕਸ਼ਾ ਚਲਾਉਂਦਾ, ਚਾਹੇ ਦਿਹਾੜੀ ਕਰਦਾ, ਕਿ ਰਿਟਾਇਰਮੈਂਟ ਹੀ ਹੈ ਨਹੀਂ, ਇਹਨੂੰ ਪੈਨਸ਼ਨ ਹੀ ਨਹੀਂ ਮਿਲਦੀ।
ਕੀ ਗਰੀਬੀ ਖਤਮ ਹੋਣੀ ਚਾਹੀਦੀ ਹੈ?
ਨਹੀਂ, ਇਹ ਤਾਂ ਹੋਣੀ ਚਾਹੀਦੀ, ਗੱਲੇ ਦੀ ਵੰਡ ਸਹੀ ਹੋਊਗੀ, ਆਪੇ ਹੋ ਜਾਣੀ ਹੈ ਜੀ, ਬਿਲਕੁਲ ਹੋ ਜਾਣੀ ਹੈ।
ਆਪਣੇ ਆਪ ਹੋਏਗੀ। ਇਸ ਵਾਰ ਸੋਚ ਸਮਝ ਕੇ ਪਾਉਂਗੇ?
ਸੋ ਬਿਲਕੁਲ ਸੋਚ ਸਮਝ ਕੇ ਪਾਵਾਂਗੇ ਜੀ।
ਬਿਲਕੁਲ ਜੀ, ਇਹ ਕਹਿੰਦੇ ਸੋਚ ਸਮਝ ਕੇ ਵੋਟ ਪਾਵਾਂਗੇ, ਚਾਹੀਦੀ ਵੀ ਸੋਚ ਸਮਝ ਕੇ, ਕਿਉਂਕਿ ਵੋਟ ਦਾ ਅਧਿਕਾਰ ਦੇਸ਼ ਦਾ ਅਧਿਕਾਰ ਦਾ।
ਹਾਂਜੀ।
ਹੋਰ ਵੀ ਲੋਕ ਨੇ ਬਾਈ ਜੀ ਸਾਡੇ ਮੌਜੂਦ ਨੇ। ਨਾਮ ਕੀ ਆ?
ਗੁਰਚਰਨ ਸਿੰਘ।
ਗੁਰਚਰਨ ਸਿੰਘ ਜੀ, ਇਸ ਵਾਰ ਵੋਟਾਂ ਆ ਗਈਆਂ, ਹਰ ਵਾਰੀ ਆਉਂਦੀਆਂ ਏ, ਹਰ ਵਾਰੀ ਪੁੱਛਣ ਵੀ ਆਉਂਦੇ ਆ, ਪਰ ਕੀ ਸੋਚ ਕੇ ਵੋਟ ਪਾਉਂਗੇ ਵੀ ਕੀ ਹੋਣਾ ਚਾਹੀਦਾ ਹੈ?
ਹਰ ਵਾਰੀ ਆਉਂਦੀਆਂ ਜੀ। ਹਾਂਜੀ, ਵੀ ਪਾ ਪਾ ਇਹਨਾਂ ਨੂੰ ਵੋਟਾਂ ਥੱਕ ਗਏ। ਇੱਕ ਵਾਰੀ ਅਸੀਂ ਵੇਖਣੀ ਸੀ ਵੀ ਇਹ ਤੀਜੀ ਧਿਰ ਕੀ ਕਰਦੀ ਆ, ਤੀਜੀ ਧਿਰ ਵੀ ਆ ਕੇ ਮਿੱਟੀ 'ਚ ਬਹਿ ਗਈ ਆ, ਇਹਨਾਂ ਨੇ ਵੀ ਕੁਛ ਨਹੀਂ ਕੀਤਾ। ਹੁਣ ਲੋਕ ਸਭਾ ਦੀਆਂ ਚੋਣਾਂ ਆ ਗਈਆਂ, ਹੁਣ ਉਮੀਦਵਾਰ ਇੱਥੇ ਹੰਸਰਾਜ ਹੰਸ ਜੀ ਖੜਾ ਕਰਤਾ ਦਿੱਲੀੋਂ ਲਿਆ ਕੇ। ਮੈਨੂੰ ਤਾਂ ਪਤਾ ਨਹੀਂ ਇਹਨੇ ਆਪਦਾ ਉੱਥੇ ਕੀ ਕੀਤਾ ਤੇ ਇੱਥੇ ਕੀ ਕਰ ਦੂਗਾ। ਬਾਕੀ ਰਹਿ ਗਈ ਕਾਂਗਰਸ ਜੀ, 5 ਸਾਲ ਅਸੀਂ ਮੁਹੰਮਦ ਸਦੀਕ ਨੂੰ ਵੇਖ ਲਿਆ, ਉਹ ਨਹੀਂ ਸਾਡੇ ਵਿਹੜੇ ਆ ਕੇ ਵੜਿਆ ਜਮਾਂ ਵੀ, ਕਿਤੇ ਵੀ ਇੱਕ ਦਿਨ ਸਾਡੇ ਨਾਲ ਉਹਨੇ ਮੇਲ ਨਹੀਂ ਖਾਧਾ। ਜਦੋਂ ਵੋਟਾਂ ਲੈਣੀਆਂ ਸੀ ਉਦੋਂ ਆਇਆ ਸੀਗਾ ਵੀ ਮੈਂ ਲੋਕ ਸਭਾ ਚੁਣਾਵ ਲੜਨਾ, ਮੈਨੂੰ ਇੱਕ ਵਾਰੀ ਜਮਾ ਕੇ ਵੇਖੋ। ਅਸੀਂ ਸਾਹਿਬ ਬਹਾਦਰ ਉਹਨੂੰ ਵੀ ਜਮਾ ਕੇ ਵੇਖ ਲਿਆ, ਉਹ ਵੀ ਨਹੀਂ ਆਇਆ। ਹੁਣ ਫਿਰ ਲੋਕ ਸਭਾ ਦੀਆਂ ਚੋਣਾਂ ਆ ਗਈਆਂ, ਹੁਣ ਫਿਰ ਉਮੀਦਵਾਰ ਅੱਡੋ ਅੱਡੀ ਹੋ ਗਏ। ਤੇ ਹੁਣ ਵੇਖੋ ਵੀ ਅਜੇ ਤਾਂ ਦੋਹਾਂ ਦਾ ਨਾਂ ਆਇਆ, ਅਨਮੋਲ ਦਾ, ਹੰਸਰਾਜ ਹੰਸ ਦਾ। ਕਾਂਗਰਸ ਨੇ ਹਜੇ ਆਪਦਾ ਕੈਂਡੀਡੇਟ।
ਨਹੀਂ, ਕੀ ਹੋਣਾ ਚਾਹੀਦਾ? ਮਹਿੰਗਾਈ ਘਟਣੀ ਚਾਹੀਦੀ ਆ, ਵਿਕਾਸ ਮਿਲਣਾ, ਰੋਜ਼ਗਾਰ ਮਿਲਣਾ ਚਾਹੀਦਾ, ਕੀ ਹੋਣਾ ਚਾਹੀਦਾ? ਸਰਕਾਰ ਕੀ ਉਮੀਦ ਕਰਦੇ ਹੋ?
ਵੀ ਯਾਰ ਇਹਨਾਂ ਨੇ ਕੀ ਕਰਨਾ, ਕੀ ਸਾਡੇ ਕੋਲੋਂ ਸੁਣਨਾ? ਨਾ ਤਾਂ ਇਹਨਾਂ ਤੋਂ ਬੇਰੁਜ਼ਗਾਰੀ ਘਟੀ ਆ, ਨਾ ਕੋਈ ਇਹਨਾਂ ਤੋਂ ਨੌਕਰੀਆਂ, ਨਾ ਗਰੀਬ ਵਾਸਤਿਆਂ ਤੇ ਕੁਛ ਨਹੀਂ, ਤਕੜੇ ਹੀ ਲੈ ਜਾਂਦੇ ਆ, ਤਕੜੇ ਹੀ ਲੈ ਜਾਂਦੇ ਆ।
ਅਗਲੀ ਤੋਰ ਦਿਓ, ਅਗਲੀ ਅਗਲੀ ਤੋਰ ਦਿਓ। ਤਗੜੇ ਲੈ ਜਾਂਦੇ ਆ। ਬਾਈ, ਕੀ ਨਾਮ ਤੁਹਾਡਾ ਜੀ?
ਬਾਈ, ਮੈਨੂੰ ਤਾਂ ਬੋਲਣਾ ਨਹੀਂ ਆਉਂਦਾ ਯਾਰ।
ਨਹੀਂ, ਵੋਟ ਤਾਂ ਪਾਉਂਗੇ?
ਹੈ ਹੀ ਨਹੀਂ, ਇਹਦਾ ਬੰਦਾ ਹੀ ਨਹੀਂ ਸਾਡਾ ਜੀ, ਇਹਦਾ ਬੰਦਾ ਹੀ ਮੁਸਲਮਾਨ ਆ ਜੀ।
ਬਾਈ ਜੀ, ਕੀ ਨਾਮ ਤੁਹਾਡਾ? ਕੀ ਨਾਮ ਤੁਹਾਡਾ ਜੀ?
ਅਸੀਂ ਤਾਂ ਕਹਿੰਦੇ ਜੀ ਘੰਟਾ ਕਿ ਸਾਨੂੰ ਬਣਾ ਦਿਓ ਮੁੱਖ ਮੰਤਰੀ, ਵੇਖੋ ਗੇੜੇ ਪਾਉਂਦੇ ਅਸੀਂ ਫਿਰ ਪਾ ਦਿਆਂਗੇ ਮੋਛੇ, ਘੰਟੇ 'ਚ ਲਵੇਲੇਟ ਦਿਆਂਗੇ ਸਾਰਾ ਕੁਛ।
ਅੱਛਾ ਜੀ। ਨਹੀਂ, ਇਹ ਸੈਂਟਰ, ਇਹ ਦਿੱਲੀ ਸਰਕਾਰ ਆ ਜੀ।
ਦਿੱਲੀ ਦਾ ਪ੍ਰਧਾਨ ਮੰਤਰੀ ਬਣਾ ਦਿਓ ਇੱਕ ਮਿੰਟ, ਇੱਕ ਮਿੰਟ 'ਚ ਹੀ ਪਾ ਦਿਆਂਗੇ ਮੋਛੇ, ਹੈਂ ਸਫਾਈ ਕਰ ਦਿਆਂਗੇ, ਪੁਲ ਪਲ ਚਕਾ ਦਿਆਂਗੇ ਸਾਰੇ, ਸੜਕਾਂ ਹੀ ਸੜਕਾਂ ਬਣਾ ਦਿਆਂਗੇ।
ਅੱਛਾ ਜੀ, ਠੀਕ ਹੈ ਜੀ।
ਤਾਂ ਆਹ ਤਾਂ ਐਵੇਂ ਪੈਸੇ ਖਾਦੇ ਕਿਸੇ ਨੇ ਇੱਥੇ ਬਸ।
ਨਹੀਂ, ਕੀ ਹੋਣਾ ਚਾਹੀਦਾ, ਕੀ ਸੋਚਦੇ ਆ ਵੀ ਵੋਟ ਪਾਉਂਗੇ?
ਅਸੀਂ ਤਾਂ ਕਹਿੰਦੇ ਵੀ ਸ਼ਾਂਤੀ ਹੋਣੀ ਚਾਹੀਦੀ, ਵਧੀਆ ਕੰਮ ਹੋਣੇ ਚਾਹੀਦੇ, ਇੱਕ ਦੂਜੇ ਨਾਲ ਪਿਆਰ ਹੋਣਾ ਚਾਹੀਦਾ। ਉਹ ਤਾਂ ਹਾਸੇ ਦੀਆਂ ਗੱਲਾਂ ਚੱਲ ਰਹੀਆਂ।
ਕੀ ਮਹਿੰਗਾਈ ਘਟਣੀ ਚਾਹੀਦੀ ਹੈ?
ਮਹਿੰਗਾਈ ਤਾਂ ਫਿਰ ਆਪੇ ਘਟੂ ਜਦੋਂ ਸ਼ਾਂਤੀ ਹੋ ਗਈ, ਪਿਆਰ ਹੋ ਗਿਆ, ਸਾਰਾ ਕੁਝ ਹੋ ਗਿਆ, ਨਸ਼ੇ ਘੱਟ।
ਹੋਰ ਵੀ ਲੋਕ ਨੇ ਗੱਲਬਾਤ ਕਰਦੇ, ਬਾਈ ਜੀ ਸਰਦਾਰ ਜੀ ਬੈਠੇ ਆ। ਵੀਰ ਜੀ, ਕੀ ਨਾਮ ਤੁਹਾਡਾ?
ਹਾਂ, ਬਲਵਿੰਦਰ ਸਿੰਘ ਜੀ।
ਬਲਵਿੰਦਰ ਜੀ, ਵੋਟ ਪਾਉਂਗੇ ਇਸ ਵਾਰ?
ਹਾਂ, ਵੋਟ ਪਾਵਾਂਗੇ, ਕੰਮ ਤਾਂ ਹੁੰਦਾ ਨਹੀਂ ਕਰਦੇ ਸਾਨੂੰ, ਫਿਰ ਵੀ ਵੋਟ ਤਾਂ ਪਾਉਣੀ ਪੈਂਦੀ ਆਪਦੀ।
ਵੋਟ ਤਾਂ ਪਾਉਣੀ ਪੈਣੀ ਆ।
ਹਾਂਜੀ।
ਤੇ ਕੀ ਸੋਚ ਕੇ ਵੋਟ ਪਾਉ, ਕੀ ਹੋਣਾ ਚਾਹੀਦਾ ਹੈ?
ਸੋਚਦੇ ਇਹਨਾਂ ਤੇ ਇਹ ਸੋਚਦੇ ਵੀ ਇਹ ਕੰਮ ਆਹ ਪਾਰਟੀ ਇਹ ਕਰੂ, ਉਹ ਵੀ ਨਹੀਂ ਕਰਦੇ ਮੁੜ ਕੇ।
ਕਰਦਾ ਕੋਈ ਨਹੀਂ।
ਹਾਂਜੀ, ਕਰਦਾ ਕੋਈ ਨਹੀਂ ਗਾ।
ਬਾਈ ਜੀ, ਕੀ ਨਾਮ ਤੁਹਾਡਾ?
ਕਰਨਗੇ, ਕਰਨਗੇ ਜੀ, ਕਰਨਗੇ। ਜਿਹੜੀ ਪਾਰਟੀ ਆ ਗਈ ਉਹ ਕੋ ਤਾਂ ਕੋ ਕਰਦੀ ਆ ਨਾ।
ਕਰਨਗੇ, ਕਰਨਗੇ, ਕੋਈ ਨਹੀਂ।
ਵੋਟ ਕਦੋਂ?
ਹਾਂ, ਵੋਟ ਤਾਂ ਫਿਰ ਕਿੱਥੇ ਚਿੱਤ ਕਰ ਪਾਵਾਂਗੇ, ਪਰ ਉਹ ਤਾਂ ਨਹੀਂ ਕੋਈ ਗੱਲ।
ਮਰਜ਼ੀ ਨਾਲ ਪਾਓ।
ਹਾਂ, ਪਾਵਾਂਗੇ, ਕੋਈ ਨਹੀਂ। ਵੋਟ ਤਾਂ ਪਾਉਣੀ ਪਾਉਣੀ ਆ, ਹੋਰ ਵੋਟ ਤਾਂ ਰੱਖਣੀ ਤਾਂ ਹੈ ਨਹੀਂ ਗੀ, ਵੋਟ ਤਾਂ ਪੈਣੀ ਪੈਣੀ ਆ। ਹਾਂ।
ਲੋਕ ਨੇ ਕਿਤੇ ਨਾ ਕਿਤੇ ਦੇਖਿਆ ਜਾਵੇ ਇੱਕ ਸੱਥ ਤੋਂ ਲੈ ਕੇ ਜਿਵੇਂ ਕਹਿੰਦੇ ਆ
ਹਾਂਜੀ। ਵੋਟ ਤਾਂ ਪੈਣੀ।
ਉਹਨਾਂ ਨੂੰ ਕਿੱਥੇ ਆਉਂਦੀ ਅਨਪੜ੍ਹ ਆ, ਇੰਨੀ ਗੱਲ ਨਹੀਂ ਇਹਨਾਂ ਨੂੰ ਆਉਂਦੀ।
ਸੰਸਦ ਤੱਕ ਦਾ ਆਵਾਜ਼ ਪਹੁੰਚਾਵਾਂਗੇ, ਲੋਕਾਂ ਦੀ ਗੱਲ ਸੁਣਾਂਗੇ, ਲੋਕ ਕੀ ਕਹਿੰਦੇ ਨੇ, ਕੀ ਚਾਹੁੰਦੇ ਨੇ ਲੋਕ ਹਿੰਦੁਸਤਾਨ ਦੇ, ਕੀ ਕਹਿੰਦੇ ਨੇ, ਕਿਸ ਨੂੰ ਵੋਟ ਪਾਵਾਂਗੇ, ਕਿਸ ਦੀ ਸਰਕਾਰ ਨੂੰ ਚਾਹੀਦੀ ਆ, ਕਿਹੜੀ ਸਰਕਾਰ ਮਹਿੰਗਾਈ ਘਟਾਊਗੀ, ਕਿਹੜੀ ਸਰਕਾਰ ਰੋਜ਼ਗਾਰ ਦਊਗੀ। ਸਾਡੇ ਬੱਚੇ ਅੱਜ ਵਿਦੇਸ਼ਾਂ ਵਿੱਚ ਜਾ ਰਹੇ ਆ, ਉਹਨਾਂ ਦੀ ਰੋਕਥਾਮ ਲਈ ਸਰਕਾਰਾਂ ਕੀ ਉਪਰਾਲੇ ਕਰਨਗੀਆਂ, ਇਹਦਾ ਆਉਣ ਵਾਲਾ ਸਮਾਂ ਦੱਸੇਗਾ ਕਿਹਦੀ ਸਰਕਾਰ ਬਣਦੀ ਆ। 4 ਜੂਨ ਤੋਂ ਬਾਅਦ ਪਤਾ ਚੱਲੇਗਾ। ਫਿਲਹਾਲ ਇਹਦਾ ਇਹੀ ਕਹਿਣਾ ਕਿ ਫਿਰ ਮਹਿੰਗਾਈ ਬਹੁਤ ਹੈ, ਰੋਜ਼ਗਾਰ ਨਹੀਂ ਮਿਲ ਰਿਹਾ, ਬੱਚੇ ਵਿਦੇਸ਼ਾਂ ਵਿੱਚ ਜਾ ਰਹੇ। ਕੈਮਰਾਮੈਨ ਟਿੰਕੂ ਨਾਲ ਗੁਰਦੇਵ ਪੰਮ, living India news, Moga.